ਕੱਲ ਸਵੇਰੇ 8 ਵਜੇ ਈਵੀਐਮ ਮਸ਼ੀਨਾਂ ਜਿੱਦਾਂ ਹੀ ਖੁੱਲਣਗੀਆਂ, ਜਿਨ੍ਹਾਂ ਨੇ ਚੋਣ ਲੜੀ ਹੈ ਉਹਨਾਂ ਉਮੀਦਵਾਰਾਂ ਦੀ ਕਿਸਮਤ ਖੁੱਲਣੀ ਸ਼ੁਰੂ ਹੋ ਜਾਵੇਗੀ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਾਊਂਟਿੰਗ ਸੈਂਟਰ ਦੀਆਂ ਨੇ, ਜੋ ਕਿ ਕੱਲ 8 ਵਜੇ ਸਵੇਰੇ ਮਸ਼ੀਨਾਂ ਖੁੱਲ੍ਹਦਿਆਂ ਸਾਰ ਹੀ ਉਮੀਦਵਾਰਾਂ ਦੀ ਕਿਸਮਤ ਜਾਗਣੀ ਸ਼ੁਰੂ ਹੋ ਜਾਵੇਗੀ। 8 ਵਜੇ ਸ਼ੁਰੂ ਹੋਈ ਕਾਊਂਟਿੰਗ ਕਰੀਬ 1 ਵਜੇ ਤੋਂ 2 ਵਜੇ ਦੇ ਦਰਮਿਆਨ ਖਤਮ ਹੋ ਜਾਵੇਗੀ ਅਤੇ ਪਤਾ ਚੱਲ ਜਾਵੇਗਾ ਕਿ ਲੋਕਾਂ ਨੇ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ ਹੈ। ਜਾਣਕਾਰੀ ਦਿੰਦੇ ਹੋਏ ਬਟਾਲਾ ਦੇ ਐਸਡੀਐਮ ਸ਼ਾਇਰੀ ਭੰਡਾਰੀ ਨੇ ਦੱਸਿਆ ਹੈ ਕਿ ਕੁੱਲ 14 ਰਾਊਂਡ ਹੋਣਗੇ, ਇੱਕ ਰਾਊਂਡ ਵਿੱਚ 14 ਮਸ਼ੀਨਾਂ ਖੁੱਲਣਗੀਆਂ, 14 ਹੀ ਟੇਬਲ ਲੱਗੇ ਹੋਏ ਹਨ। ਉਹਨਾਂ ਦੱਸਿਆ ਕਿ ਚਾਹੇ ਕੋਈ ਅਧਿਕਾਰੀ ਹੋਵੇ ਜਾਂ ਫਿਰ ਕਾਊਂਟਿੰਗ ਸੈਂਟਰ ਵਿੱਚ ਆਉਣ ਵਾਲੇ ਕੋਈ ਸਿਆਸੀ ਲੋਕ, ਇਹਨਾਂ ਦੇ ਕੋਲ ਕੋਈ ਵੀ ਚੀਜ਼ ਅੰਦਰ ਨਹੀਂ ਆਉਣੀ ਚਾਹੀਦੀ, ਖਾਸ ਕਰਕੇ ਮੋਬਾਈਲ ਦਾ ਵੀ ਖਾਸ ਖਿਆਲ ਰੱਖਿਆ ਜਾਵੇਗਾ। ਉਹਨਾਂ ਦੱਸਿਆ ਕਿ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੀ ਉਹਨਾਂ ਵੱਲੋਂ ਸਖਤੀ ਕੀਤੀ ਗਈ ਹੈ।
ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ 14 ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, 35 ਮਿੰਟ, 45 ਮਿੰਟ ਲੱਗ ਸਕਦੇ ਆ, ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ 1-2 ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕਰੀਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ?
15 ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ਏਆਰਓ ਦਾ ਹੋਏਗਾ, ਬਾਕੀ ਕੈਂਡੀਡੇਟ ਤੇ ਇਲੈਕਸ਼ਨ ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
ਗੁਰਦਾਸਪੁਰ ਔਰ ਪਠਾਨਕੋਟ ਦੀ ਅਲੱਗ ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ?
ਗੁਰਦਾਸਪੁਰ ਦੀ ਜਿਹੜੀ ਹੋ ਰਹੀ ਹੈ ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ ਉਹ ਕੰਪਾਈਲ ਕੀਤੇ ਜਾਣਗੇ।
ਓਵਰਆਲ ਕਿੰਨੇ ਵਜੇ ਤੱਕ ਸਵੇਰ ਕਲੀਅਰ ਹੋ
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, 1 ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਪੋਲਿੰਗ ਏਜੰਟ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ ਕਾਊਂਟਿੰਗ ਸੈਂਟਰ?
It is important ਜਿਹੜੇ ਕਾਊਂਟਿੰਗ ਏਜੰਟਸ ਹੈ ਆਪਣੇ ਨਾਲ ਫਾਰਮ 18 ਲੈ ਕੇ ਆਉਣ, ਆਪਣੇ ਆਈਡੀ ਕਾਰਡਸ ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਉਹ ਆਪਣਾ ਆਈਡੀ ਕਾਰਡ ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided ਹੈ।
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਉਣਗੇ, ਉਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕੀ ਹੋ ਸਕਦੀਆਂ ਜਾਂ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ 3 ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀਯੂ ਦੀ ਸੀਕ੍ਰੇਸੀ ਮੇਨਟੇਨ ਹੋਵੇ। ਸੋ ਐਂਡ ਪ੍ਰੋਪਰ ਡਿਸਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ ਪੀਸਫੁਲ ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।